ਜਿਸ ਦਿਨ ਅਸੀਂ ਤਿੰਨ ਤਰੀਕ ਨੂੰ ਇੱਥੇ ਜਾਮ ਲਾਇਆ ਨਾ, ਜਿੱਦੇ ਹਾਈਵੇ ਜਾਮ ਹੋਇਆ, ਸ਼ੁਰੂ ਦੇ ਵਿੱਚ ਅਸੀਂ ਤਿੰਨ ਚਾਰ ਸੌ ਜਾਣਾ ਅੱਗੇ ਸੀਗੇ ਲੱਗੇ ਹੋਏ, ਤੇ ਉੱਥੇ ਪੁਲਿਸ ਪ੍ਰਸ਼ਾਸਨ ਆਉਂਦਾ। ਪੁਲਿਸ ਪ੍ਰਸ਼ਾਸਨ ਪਾਸੇ ਲਿਜਾ ਕੇ ਜਦੋਂ ਮੈਨੂੰ ਕੀ ਕਹਿੰਦਾ, ਮੈਨੂੰ ਕਹਿੰਦੇ ਤੂੰ ਗ੍ਰਿਫਤਾਰੀ ਦੇ ਦੇ, ਤੂੰ ਰਿਟੇਨ ਹੋ ਜਾ, ਤੂੰ ਨਜ਼ਰਬੰਦ ਹੋ ਜਾ, ਇਹਨਾਂ ਨੂੰ ਤਾਂ ਡਾਂਗਾ ਮਾਰ ਕੇ ਭਜਾ ਦਿਆਂਗੇ। ਮੈਂ ਕਿਹਾ ਅਸੀਂ ਉਹਨਾਂ ਚੋਂ ਨਹੀਂ ਵੀ ਚੁੱਪ ਕਰਕੇ ਨਜ਼ਰਬੰਦ ਹੋ ਜਾਂਗੇ। ਤਾਂ ਉਹ ਮੈਨੂੰ ਏਡੀਜੀਪੀ ਸੀਗਾ ਉੱਥੇ ਢਿੱਲੋਂ, ਕਹਿੰਦਾ ਜੀ ਆਗੂ ਐਂ ਕਰਦੇ ਹੁੰਦੇ ਆ, ਰਿਟੇਨ ਹੋ ਜਾਂਦੇ ਹੁੰਦੇ ਆ। ਮੈਂ ਕਿਹਾ ਇਹ ਕੰਮ ਇਹ ਹੋਰ ਕਰਦੇ ਹੋਣੇ, ਅਸੀਂ ਰਿਟੇਨ ਨਹੀਂ ਹੋਣਾ, ਸਾਡੇ ਬਰਾਬਰ ਡਾਂਗਾ ਮਾਰੋ, ਪਰਚੇ ਪਾ ਦਿਓ, ਚੱਕ ਕੇ ਜੇਲ੍ਹ ਸਿੱਟ ਦਿਓ, ਅਸੀਂ ਇਹਨਾਂ ਨਾਲ ਆਏ ਆ, ਇਹ ਸਾਡੇ ਨਾਲ ਆਏ ਆ, ਇਹਨਾਂ ਨਾਲ ਹੀ ਕਿਤੇ ਜਾਵਾਂਗੇ। ਦੂਜੇ ਪਾਸੇ ਕੀ ਕੀਤਾ, ਸੁਣਨ ਵਾਲੀ ਗੱਲ ਹੈ, ਉਹੀ ਪੁਲਿਸ ਅਧਿਕਾਰੀ ਕਿਸਾਨ ਆਗੂਆਂ ਨੂੰ ਕਹਿੰਦਾ, ਲੱਖਾ ਕਹਿੰਦਾ ਮੈਨੂੰ ਮੈਨੂੰ ਗ੍ਰਿਫਤਾਰ ਕਰ ਲਓ, ਇਹਨਾਂ ਡਾਂਗਾ ਮਾਰ ਦਿਓ। ਪਾੜਨ ਦੀ ਕੋਸ਼ਿਸ਼ ਕਿਵੇਂ ਕਰਦੇ ਨੇ। ਅਸੀਂ ਵੀ ਇਹ ਗੱਲ ਉਠਾਈ ਸੀ ਕਿ ਭਾਨੇ ਨਾਲ ਜਿਹੜਾ ਬਹੁਤ ਵੱਡਾ ਜ਼ਬਰ ਹੋਇਆ, ਇਹ ਮਨੁੱਖੀ ਅਧਿਕਾਰਾਂ ਦੀ ਗੱਲ ਵੀ ਆ। ਕੀ ਸਾਡੀਆਂ ਹਾਈ ਕੋਰਟਾਂ, ਸਾਡੀਆਂ ਸੁਪਰੀਮ ਕੋਰਟਾਂ ਇਹ ਨੋਟਿਸ ਲੈਣਗੀਆਂ? ਕੀ ਜਿਹੜੇ ਸਾਡੇ ਮਨੁੱਖੀ ਅਧਿਕਾਰ ਸੰਗਠਨ ਬਣੇ ਉਹ ਨੋਟਿਸ ਲੈਣਗੇ? ਜਿਹੜੀਆਂ ਭਾਨੇ ਦੀਆਂ ਵੀਡੀਓ ਬਣਾਈਆਂ ਗਈਆਂ ਨੰਗਾ ਕਰਕੇ, ਕੁੱਟ ਕੇ, ਪਾਣੀ ਪਾ ਕੇ ਕਿ ਮੁੱਖ ਮੰਤਰੀ ਤੋਂ ਮਾਫੀ ਮੰਗ, ਉਹ ਵੀਡੀਓ ਤਾਂ ਅੱਜ ਵੀ ਉਹਨਾਂ ਦੇ ਫੋਨਾਂ 'ਚ ਹੀ ਹੋਣੀਆਂ ਨੇ। ਜਿਹੜੇ ਵੀ ਸੀਆਈ ਵਨ ਜਾਂ ਦੋ ਦੇ ਅਧਿਕਾਰੀ ਨੇ ਲੁਧਿਆਣੇ ਦੇ, ਉਹਨਾਂ ਦੇ ਮੋਬਾਈਲਾਂ ਦੇ ਵਿੱਚੋਂ ਰਿਕਾਰਡ ਡਾਟਾ ਤਾਂ ਪਿਆ ਹੋਣਾ, ਜੇ ਡਿਲੀਟ ਵੀ ਕਰ ਦੇਣਗੇ ਤਾਂ ਉਹ ਦੁਬਾਰਾ ਵੀ ਰਿਕਵਰ ਹੋ ਜਾਣਗੀਆਂ। ਇਹ ਬਹੁਤ ਵੱਡਾ ਘਾਣ ਆ ਮਨੁੱਖੀ ਅਧਿਕਾਰਾਂ ਦਾ, ਹੱਤਿਆ ਇੱਕ ਤਰ੍ਹਾਂ ਦੀ, ਤੇ ਉਹ ਮੁੱਖ ਮੰਤਰੀ ਨੇ ਕਰਾਈ ਆ। ਜੇ ਭਾਨੇ ਨੇ ਕਿਹਾ, ਹੁਣ ਭਾਨੇ ਨੇ ਕਿਸੇ ਉੱਥੇ ਏਸੀਪੀ ਨੂੰ, ਡੀਸੀਪੀ ਨੂੰ ਜਾਂ ਸੀਪੀ ਨੂੰ, ਜਿਹਨੂੰ ਮਰਜ਼ੀ ਕਹਿਤਾ, ਕਿਸੇ ਐਸਐਸਪੀ ਨੂੰ ਵੀ ਤੁਸੀਂ ਭਾਈ ਇਹਨੂੰ ਕੁੱਟ ਕੇ ਇਹਦੀ ਵੀਡੀਓ ਬਣਾ ਕੇ ਭੇਜੋ, ਤਾਂ ਕਿਸੇ ਅਫਸਰ ਦੀ ਜ਼ਰੂਰਤ ਨਹੀਂ ਵੀ ਕਿਸੇ ਮੁੱਖ ਮੰਤਰੀ ਨੂੰ ਕੋਈ ਜਵਾਬ ਦੇ ਦੇ। ਤਾਂ ਸਿੱਧੇ ਰੂਪ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਆ। ਸੋ ਇਹੋ ਜਿਹਾ ਮੁੱਖ ਮੰਤਰੀ ਪਹਿਲੀ ਵਾਰੀ ਦੇਖਿਆ ਹੋਣਾ ਕਿ ਇੱਕ ਨੌਜਵਾਨ ਜਿਹੜਾ ਬੋਲਣ ਵੀ ਇਹਨਾਂ ਨੇ ਲਾਏ, ਉਹ ਨੌਜਵਾਨ ਉਹ ਨੌਜਵਾਨ ਜਿਹੜਾ ਕਦੇ ਭਗਵੰਤ ਦੇ ਹੱਕ ਦੇ ਵਿੱਚ ਪਿੰਡ ਦੇ ਵਿੱਚ ਇਕੱਲਾ ਬੰਦਾ ਪੋਲਿੰਗ ਬੂਥ ਲਾਉਂਦਾ ਸੀ, ਤੇ ਉਸੇ ਬੰਦੇ ਨੂੰ ਥਾਣੇ ਦੇ ਵਿੱਚ, ਸੀਆਈ ਦੇ ਵਿੱਚ ਤੂੰ ਨੰਗਾ ਕਰਾ ਕੇ, ਇਹ ਵੀਡੀਓ ਕਾਲ ਵਾਲੀ ਗੱਲ ਵੀ ਹੋਈ ਹੈ, ਇਹ ਵੀ ਦੱਸ ਵੀਡੀਓ ਕਾਲ ਵਾਲੀ ਗੱਲ।
ਇਹਨਾਂ ਨੇ ਕੋਈ ਕਸਰ ਛੱਡੀ ਨਹੀਂ ਬਾਈ ਜੀ, ਲੰਮਾ ਪਾਲਿਆ ਬੰਨ ਕੇ ਉੱਥੇ ਵੀਡੀਓ ਕਾਲਾਂ, ਵੀਡੀਓ ਬਣਾ, ਬੋਲ। ਪਰਸਨਲ ਯਾਰ ਗੱਲ ਸੁਣੋ, ਸਰੀਰਕ ਅੰਗਾਂ ਤੇ ਇਹੋ ਜਿਹਾ ਕੁਝ ਕਰਕੇ ਮਜ਼ਾਕ ਕਰਨ ਦੀ ਕੀ ਆਦਤ ਹੈ? ਕੀ ਇਹੋ ਜਿਹਾ ਹਰਕਤ, ਇਹੋ ਜਿਹੀ ਹਰਕਤ ਕਰ ਰਹੇ ਹੈ? ਤਿੰਨ ਸੌ ਸੱਤ ਦਾ ਪਰਚਾ, ਭੈਣ ਮੇਰੀ ਸਕੂਲ ਦੇ ਵਿੱਚ ਹੈ, ਤਿੰਨ ਸੌ ਸੱਤ ਦਾ ਪਰਚਾ ਮੇਰੀ ਭੈਣ ਤੇ ਪਾਤਾ। ਤਾਂ ਧੰਨਵਾਦ ਇਹਨਾਂ ਆਗੂਆਂ ਦਾ, ਇਸ ਤੋਂ ਵੱਡਾ ਕੀ ਸਬੂਤ ਹੋਊਗਾ? ਤਿੰਨ ਸੌ ਸੱਤ ਤੋਂ ਵੱਡਾ ਤਾਂ ਕੋਈ ਸਬੂਤ ਨਹੀਂ। ਭੈਣਾਂ ਮੇਰੀਆਂ ਸਕੂਲ ਦੇ ਵਿੱਚ ਨੇ ਕਿ ਉਹਨਾਂ ਦਾ ਫੜ ਕੇ ਪਰਚਾ ਪਾਤਾ, ਚੈਨੀ ਚੋਰ ਬਣਾਤਾ ਮੈਨੂੰ, ਤਿੰਨ ਸੌ ਉਨਾਸੀ ਵੀ ਲਾਤੀ, ਜਿਹੜੇ ਬੰਦੇ ਨੂੰ ਮੈਂ ਜਾਣਦਾ ਤੱਕ ਨਹੀਂ।
ਸਭ ਤੋਂ ਸਭ ਤੋਂ ਵੱਡੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਬੰਦੇ ਦੀ ਇੱਜ਼ਤ ਬੰਦਾ ਅਣਖ ਤੇ ਇੱਜ਼ਤ ਨਾਲ ਜਿਉਣਾ ਚਾਹੁੰਦਾ, ਸਵੈਮਾਨ ਨਾਲ ਹਰ ਬੰਦਾ ਜਿਉਣਾ ਚਾਹੁੰਦਾ।
ਇਸ ਤੋਂ ਵੱਡੀ ਘਟਨਾ ਕੀ ਹੋਊਗੀ?
ਹਰ ਬੰਦੇ ਨੂੰ ਇਹ ਹੁੰਦਾ ਵੀ ਯਾਰ ਮੇਰੇ ਸਵੈਮਾਨ ਤੇ ਕੋਈ ਸੱਟ ਨਾ ਵੱਜੇ, ਮੇਰੀ ਇੱਜ਼ਤ ਅਣਖ ਤੇ ਜਦੋਂ ਬੰਦੇ ਤੇ ਗੱਲ ਆਉਂਦੀ ਨਾ ਤੇ ਬੰਦਾ ਮਰਨ ਮਾਰਨ ਤੇ ਉਤਾਰੂ ਹੋ ਜਾਂਦਾ। ਇੱਕ ਬੰਦੇ ਨੂੰ ਨੰਗਾ ਕਰਕੇ, ਕੁੱਟ ਕੇ, ਜਲੀਲ ਕਰਕੇ, ਉਹਦੀ ਵੀਡੀਓ ਬਣਾ ਕੇ ਉਹਦੇ ਵੀਡੀਓ ਕਾਲਾਂ ਦੇ ਤੁਸੀਂ ਮੁੱਖ ਮੰਤਰੀ ਨੂੰ ਦਿਖਾ ਰਹੇ ਆ, ਐਦੂ ਵੱਡਾ ਜ਼ਬਰ ਤੇ ਜ਼ੁਲਮ ਤੇ ਬੁੱਚੜਪਣਾ ਕੀ ਹੋ ਸਕਦਾ? ਕੋਈ ਉਹੀ ਅੱਸੀ ਨੱਬੇ ਦਾ ਦੌਰ ਜਿਹੜਾ ਆਪਾਂ ਕਰਦੇ ਆ ਰਹੇ ਹਾਂ, ਜਿਹਦੇ ਬਾਰੇ ਗੱਲ ਸੁਣਦੇ ਆ ਰਹੇ ਹਾਂ, ਅੱਸੀ ਨੱਬੇ ਸਾਡੇ ਨੌਜਵਾਨਾਂ ਨਾਲ, ਸਾਡੀਆਂ ਮੁਟਿਆਰਾਂ ਕੁੜੀਆਂ ਨਾਲ ਜੋ ਹੁੰਦਾ ਰਿਹਾ ਤਸ਼ੱਦਦ ਥਾਣਿਆਂ 'ਚ, ਸੀਆਈਏ ਸਟਾਫਾਂ ਦੇ ਵਿੱਚ, ਉਹੀ ਦੁਬਾਰਾ ਦੁਹਰਾਇਆ ਗਿਆ। ਅੱਜ ਦੇਖਦੇ ਹਾਂ ਕਿ punjab ਦੇ ਵਿੱਚ ਕਿਹੜਾ ਕਿਹੜਾ ਇਹਦਾ ਨੋਟਿਸ ਲੈਂਦਾ ਤੇ ਕੀ ਇਹ ਗੱਲ। ਅਸੀਂ ਇਹਦੇ ਲਈ ਹਾਈ ਕੋਰਟ ਵੀ ਜਾਵਾਂਗੇ, ਇੱਥੇ ਨਹੀਂ ਖੜਨਾ। ਇਹ ਮਸਲਾ ਲੈ ਕੇ ਜਿੰਨੇ ਵੀ ਸੀਆਈਏ ਸਟਾਫ ਦੇ ਅਧਿਕਾਰੀ ਹੈ, ਚਾਹੇ ਉਹ ਕਮਿਸ਼ਨਰ ਹੈ ਲੁਧਿਆਣੇ ਪੁਲਿਸ ਦਾ, ਉਹਨਾਂ ਨੂੰ ਪਾਰਟੀ ਬਣਾ ਕੇ ਅਸੀਂ ਹਾਈ ਕੋਰਟ ਵੀ ਜਾਵਾਂਗੇ ਵੀ ਤਸਦੀਕ ਕਰਾਈ ਜਾਵੇ ਜੋ ਭਾਨੇ ਨਾਲ ਉੱਥੇ ਅਣਮਨੁੱਖੀ ਤਸ਼ੱਦਦ ਹੋਇਆ। ਦੂਜੀ ਗੱਲ ਆ ਜਾਂਦੀ ਹੈ ਜੀ ਕਿ ਜਿਹੜੇ ਮੁਕੱਦਮਿਆਂ ਦੀ ਗੱਲ ਹੈ, ਮੁਕੱਦਮੇ ਜਿਹੜੇ ਦਰਜ ਹੋਏ ਭਾਨੇ ਦੇ ਉੱਤੇ, ਲੁਧਿਆਣੇ ਮੁਕੱਦਮਾ ਦਰਜ ਹੋਇਆ, ਪਟਿਆਲੇ ਮੁਕੱਦਮਾ ਦਰਜ ਹੋਇਆ, ਅਬੋਹਰ ਮੁਕੱਦਮਾ ਦਰਜ ਹੋਇਆ, ਮੋਹਾਲੀ ਮੁਕੱਦਮਾ ਦਰਜ ਹੋਇਆ। ਉਹ ਮੁਕੱਦਮੇ ਸਾਡੇ ਕੋਲ ਰਿਪੋਰਟਾਂ ਨੇ, ਲੈ ਕੇ ਤੁਸੀਂ ਪੜ੍ਹ ਸਕਦੇ ਹੋ। ਇਹ ਮੁਕੱਦਮੇ ਜਿਹੜੇ ਉਹ ਖਾਰਜ ਹੋ ਚੁੱਕੇ ਆ। ਇਹ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਇਹ ਸਾਰੀਆਂ ਰਿਪੋਰਟਾਂ ਜਿਹੜੀਆਂ ਉਹ ਆ ਚੁੱਕੀਆਂ ਨੇ। ਇਹ ਤੁਹਾਨੂੰ ਜਿਹੜਾ ਵੀ ਕੋਈ ਪੱਤਰਕਾਰ ਭਰਾ ਚਾਹੁੰਦਾ ਉਹਨੂੰ ਅਸੀਂ ਦੇ ਦਿਆਂਗੇ ਵੀ ਇਹ ਮੁਕੱਦਮੇ ਇਹਨਾਂ ਨੇ ਸਾਰੇ ਮੁਕੱਦਮੇ ਜਿਹੜੇ ਉਹ ਖਾਰਜ ਕਰਕੇ, ਜਿਹੜੀ ਗੱਲ ਜਿਹੜੀ ਰੇੜਕਾ ਆਪਣਾ ਫਸਿਆ ਹੋਇਆ ਜਿਹੜੀ ਗੱਲ ਦੇ ਉੱਤੇ, ਜਿਹੜੇ ਕਹਿੰਦੇ ਤੁਸੀਂ ਜ਼ਮਾਨਤ ਕਰਾ ਕੇ ਬਾਹਰ ਲੈ ਕੇ ਆਓ, ਤੇ ਸਾਡਾ ਇਹ ਸੀ ਵੀ ਜੇ ਜ਼ਮਾਨਤ ਅਸੀਂ ਤਾਂ ਕਰਾਵਾਂਗੇ ਜੇ ਅਸੀਂ ਦੋਸ਼ੀ ਹੋਵਾਂਗੇ, ਜੇ ਅਸੀਂ ਗੁਨਾਹ ਕੀਤਾ ਹੋਊ, ਅਸੀਂ ਚੈਨੀਆਂ ਭਾਨੇ ਨੇ ਖੋਹੀਆਂ ਹੋਣਗੀਆਂ, ਫਰੌਤੀਆਂ ਮੰਗੀਆਂ ਹੋਣਗੀਆਂ, ਤਾਂ ਅਸੀਂ ਜ਼ਮਾਨਤ ਕਰਾਵਾਂਗੇ, ਨਹੀਂ ਅਸੀਂ ਜ਼ਮਾਨਤ ਨਹੀਂ ਕਰਾਵਾਂਗੇ। ਇਸ ਲਈ ਸਾਰੇ ਪਰਚਿਆਂ ਦੀਆਂ ਕਾਪੀਆਂ ਸਾਡੇ ਕੋਲ ਆ, ਤੁਸੀਂ ਲੈ ਸਕਦੇ ਹੋ। ਇਹ ਪਰਚੇ ਡਿਸਚਾਰਜ ਹੋ ਚੁੱਕੇ ਆ। ਜਿਹੜਾ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੋਇਆ ਸੀ ਧਨੌਲੇ, ਭਾਨੇ ਦੀਆਂ ਦੋਨੇ ਭੈਣਾਂ ਤੇ, ਬਾਪੂ ਤੇ, ਭਰਾ ਤੇ, ਮੇਰੇ ਤੇ, ਸਾਰੇ ਹੋਰ ਵੱਖ-ਵੱਖ ਜਿਹੜੇ ਯੂਟਿਊਬਾਂ ਚਲਾਉਂਦੇ ਆ ਉਹਨਾਂ ਤੇ ਅਠਾਰਾਂ ਬੰਦਿਆਂ ਦੇ ਮੁਕੱਦਮਾ ਦਰਜ ਸੀ, ਉਹ ਮੁਕੱਦਮਾ ਵੀ ਇਹਨਾਂ ਨੇ ਖਾਰਜ ਕਰ ਦਿੱਤਾ। ਅਬੋਹਰ ਦੇ ਮੁਕੱਦਮੇ ਦੀ ਰਿਪੋਰਟ ਹੈ, ਪਟਿਆਲੇ ਦੇ ਮੁਕੱਦਮੇ ਦੀ ਰਿਪੋਰਟ ਹੈ, ਲੁਧਿਆਣੇ ਦੇ ਮੁਕੱਦਮੇ ਦੀ, ਸਾਰੀਆਂ ਰਿਪੋਰਟਾਂ ਸਾਡੇ ਕੋਲ ਤੁਸੀਂ ਲੈ ਸਕਦੇ ਹੋ। ਸਾਰੇ ਮੁਕੱਦਮੇ ਜਿਹੜੇ ਉਹ ਖਾਰਜ ਕਰਕੇ, ਰੱਦ ਕਰਕੇ ਬਾਹਰ ਆ ਚੁੱਕੀ ਹੈ। ਇੱਕ ਗੱਲ ਹੋਰ ਮੈਂ ਜਿਹੜੀ ਖਾਸ ਤੇ ਕਹਿਣਾ ਚਾਹੁੰਦਾ, ਦੇਖੋ ਇਹਨਾਂ ਦੇ ਤਕੜਮਬਾਜ਼ੀਆਂ ਕੀ ਹੁੰਦੀਆਂ, ਕਿਵੇਂ ਪੈਂਤੜੇ ਖੇਡਦੇ ਆ। ਜਿਸ ਦਿਨ ਅਸੀਂ ਤਿੰਨ ਤਰੀਕ ਨੂੰ ਇੱਥੇ ਜਾਮ ਲਾਇਆ ਨਾ, ਜਿੱਦੇ ਹਾਈਵੇ ਜਾਮ ਹੋਇਆ, ਸ਼ੁਰੂ ਦੇ ਵਿੱਚ ਅਸੀਂ ਤਿੰਨ ਚਾਰ ਸੌ ਜਾਣਾ ਅੱਗੇ ਸੀਗੇ ਲੱਗੇ ਹੋਏ, ਤੇ ਉੱਥੇ ਪੁਲਿਸ ਪ੍ਰਸ਼ਾਸਨ ਆਉਂਦਾ। ਪੁਲਿਸ ਪ੍ਰਸ਼ਾਸਨ ਪਾਸੇ ਲਿਜਾ ਕੇ ਜਦੋਂ ਮੈਨੂੰ ਕੀ ਕਹਿੰਦਾ, ਮੈਨੂੰ ਕਹਿੰਦੇ ਤੂੰ ਗ੍ਰਿਫਤਾਰੀ ਦੇ ਦੇ, ਤੂੰ ਰਿਟੇਨ ਹੋ ਜਾ, ਤੂੰ ਨਜ਼ਰਬੰਦ ਹੋ ਜਾ, ਇਹਨਾਂ ਨੂੰ ਤਾਂ ਡਾਂਗਾ ਮਾਰ ਕੇ ਭਜਾ ਦਿਆਂਗੇ। ਮੈਂ ਕਿਹਾ ਜੀ ਇਹ ਜਿਹੜੇ ਆਏ ਨੇ ਨਾ, ਇਹ punjab ਦੇ ਲੋਕ, ਇਹਨਾਂ ਦੇ ਕੋਈ ਨਿੱਜੀ ਹਿੱਤ ਨਹੀਂ ਵੀ ਹਿੱਤ ਲੈ ਕੇ ਆਏ ਆ ਜਾਂ ਕੋਈ ਨਿੱਜੀ ਆਪਣੇ ਕੰਮ ਲਈ ਆਏ ਆ। ਇਹ ਲੋਕ ਆਏ ਨੇ ਸੱਚਾਈ ਲਈ ਜ਼ਬਰ ਦੇ ਖਿਲਾਫ ਜੋ ਤਸ਼ੱਦਦ ਹੋਇਆ, ਜੋ ਆਵਾਜ਼, ਜੋ ਜ਼ਬਾਨਬੰਦੀ ਤੁਸੀਂ ਕਰ ਰਹੇ ਹੋ, ਜ਼ਬਾਨਬੰਦੀ ਤੁਸੀਂ ਤਾਂ ਕਹਿੰਦੇ ਮੋਦੀ ਕਰ ਰਿਹਾ, ਮੋਦੀ ਜਿਵੇਂ ਦੱਬ ਰਿਹਾ ਨਾ ਜਵਾਨਾਂ ਨੂੰ, ਆਵਾਜ਼ਾਂ ਨੂੰ ਜੇਲ੍ਹਾਂ ਯੂਏਪੀਏ ਐਨਐਸਏ ਲਾ ਕੇ, ਉਹੀ ਕੰਮ ਭਗਵੰਤ ਨੇ ਸ਼ੁਰੂ ਕੀਤਾ punjab ਦੇ ਵਿੱਚ। ਇਹ ਸਾਰੀ punjab ਦੀ ਜ਼ਬਾਨੀ, punjab ਦੀ ਕਿਸਾਨੀ, punjab ਦੇ ਮਜ਼ਦੂਰ ਜਥੇਬੰਦੀਆਂ ਜਿੰਨੇ ਇਕੱਠੇ ਹੋ ਕੇ ਆਏ ਆ, ਇਹ ਆਏ ਆ ਉਹ ਜ਼ਬਾਨਬੰਦੀ ਦੇ ਖਿਲਾਫ ਆਏ ਆ। ਮੈਂ ਕਿਹਾ ਸੀ ਉਹਨਾਂ ਚੋਂ ਨਹੀਂ ਵੀ ਚੁੱਪ ਕਰਕੇ ਨਜ਼ਰਬੰਦ ਹੋ ਜਾਂਗੇ। ਤਾਂ ਉਹ ਮੈਨੂੰ ਏਡੀਜੀਪੀ ਸੀਗਾ ਉੱਥੇ ਢਿੱਲੋਂ, ਕਹਿੰਦਾ ਜੀ ਆਗੂ ਐਂ ਕਰਦੇ ਹੁੰਦੇ ਆ, ਰਿਟੇਨ ਹੋ ਜਾਂਦੇ ਹੁੰਦੇ ਆ। ਮੈਂ ਕਿਹਾ ਇਹ ਕੰਮ ਇਹ ਹੋਰ ਕਰਦੇ ਹੋਣੇ, ਅਸੀਂ ਰਿਟੇਨ ਨਹੀਂ ਹੋਣਾ। ਸਾਡੇ ਬਰਾਬਰ ਡਾਂਗਾ ਮਾਰੋ, ਪਰਚੇ ਪਾ ਦਿਓ, ਚੱਕ ਕੇ ਜੇਲ੍ਹ ਸਿੱਟ ਦਿਓ, ਅਸੀਂ ਇਹਨਾਂ ਨਾਲ ਆਏ ਆ, ਇਹ ਸਾਡੇ ਨਾਲ ਆਏ ਆ, ਇਹਨਾਂ ਨਾਲ ਹੀ ਕਿਤੇ ਜਾਵਾਂਗੇ, ਹਿੱਲਾਂਗੇ। ਦੂਜੇ ਪਾਸੇ ਕੀ ਕੀਤਾ, ਸੁਣਨ ਵਾਲੀ ਗੱਲ ਹੈ, ਉਹੀ ਪੁਲਿਸ ਅਧਿਕਾਰੀ ਕਿਸਾਨ ਆਗੂਆਂ ਨੂੰ ਕਹਿੰਦਾ, ਲੱਖਾ ਕਹਿੰਦਾ ਮੈਨੂੰ ਮੈਨੂੰ ਗ੍ਰਿਫਤਾਰ ਕਰ ਲਓ, ਇਹਨਾਂ ਡਾਂਗਾ ਮਾਰ ਦਿਓ। ਪਾੜਨ ਦੀ ਕੋਸ਼ਿਸ਼ ਕਿਵੇਂ ਕਰਦੇ ਨੇ। ਅਸ਼ਪਾਲਾਂ ਤੋਂ ਆ ਮੁੰਡਾ, ਅਸਪਾਲ ਕਲਾਂ ਤੋਂ, ਉਹਨੇ ਮੈਨੂੰ ਦੱਸਿਆ, ਕਹਿੰਦਾ ਬਾਈ ਜਦੋਂ ਅਸੀਂ ਉੱਥੇ ਗਏ ਗਏ ਨਾ, ਇੱਕ ਐਸਪੀ ਆ ਗਿਆ। ਐਸਪੀ ਕਹਿਣ ਲੱਗਿਆ ਕਿ ਯਾਰ ਤੂੰ ਤੂੰ ਭਾਨੇ ਮਗਰ ਤੁਰੇ ਫਿਰਦੇ ਹੋ, ਭਾਨੇ ਨੇ ਤਾਂ ਤਿੰਨ ਲੱਖ ਰੁਪਈਆ ਕਿਸੇ ਬੰਦੇ ਦਾ ਮੜਵਾਇਆ ਸੀ, ਦੋ ਲੱਖ ਨੱਬੇ ਹਜ਼ਾਰ ਰੁਪਈਆ, ਦੋ ਲੱਖ ਉਹਨਾਂ ਨੂੰ ਦੇਤਾ, ਨੱਬੇ ਹਜ਼ਾਰ ਭਾਨਾ ਖਾ ਗਿਆ, ਤੁਸੀਂ ਚੋਰ ਬੰਦਿਆਂ ਮਗਰ ਤੁਰੇ ਫਿਰਦੇ ਹੋ। ਜਾਣੇ ਇਹ ਗਾਹਾਂ ਨੂੰ ਵੀ ਖਿਆਲ ਰੱਖਣਾ ਵੀ ਕਿਵੇਂ ਇਹ ਪਾੜਦੇ ਨੇ, ਕਿਵੇਂ ਕੱਲੇ ਕੱਲੇ ਨੂੰ ਨਖੇੜਦੇ ਨੇ, ਕਿਵੇਂ ਪ੍ਰਾਪੇਗੰਡਾ, ਕਿਵੇਂ ਪ੍ਰਚਾਰ। ਹੁਣ ਪ੍ਰਾਪੇਗੰਡਾ ਪ੍ਰਚਾਰ ਕਈ ਅਖੌਤੀ ਪੱਤਰਕਾਰਾਂ ਨੇ ਵੀ ਚਲਾਇਆ। ਮੈਂ ਇੱਕ ਮਿੰਟ ਬਾਈ, ਮੈਨੂੰ ਗੱਲ ਪੂਰੀ ਕਰ ਲੈਣ ਦਿਓ। ਇਹ ਮਿੱਥ ਕੇ ਏਜੰਡੇ ਨਾ ਚਲਾਇਆ ਕਰੋ, ਇਹ ਸਾਜ਼ਿਸ਼ਾਂ ਦੇ ਤਹਿਤ ਏਜੰਡੇ ਨਾ ਚਲਾਓ। ਕੁਝ ਬੰਦਿਆਂ ਨੇ ਵੀ ਚਲਾਏ। ਲੱਖਾ ਕੱਲਾ ਕਿਵੇਂ ਪਹੁੰਚ ਗਿਆ ਜੀ? ਆਹ ਸਰਜੀਤ ਫੂਲ ਬੈਠਾ, ਪੁੱਛ ਲਓ ਕਿਵੇਂ ਪਹੁੰਚ ਗਿਆ। ਇਹ ਵੀ ਫਿਰ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ। ਕਾਕਾ ਕੂੜਾ ਵੀ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ। ਸਭਰਾਂ ਸਾਹਿਬ ਉੱਥੋਂ ਮਾਝਾ ਸੰਘਰਸ਼ ਕਮੇਟੀ ਵਾਲੇ ਮਾਝੇ ਤੋਂ ਚੱਲ ਕੇ ਅੰਮ੍ਰਿਤਸਰ ਤੋਂ, ਉਹ ਵੀ ਮਿਲ ਕੇ ਪਹੁੰਚ ਗਏ। ਜਸਵਿੰਦਰ ਲੌਂਗੋਵਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵਾਲਾ ਪ੍ਰਧਾਨ, ਉਹ ਵੀ ਮਿਲ ਕੇ ਪਹੁੰਚ ਗਿਆ। ਸੋ ਕਈ ਬੰਦਿਆਂ ਨੇ ਤੇ ਕਈ ਅਖੌਤੀ ਪੱਤਰਕਾਰਾਂ ਨੇ ਮਿਲ ਕੇ ਏਜੰਡਾ ਚਲਾਇਆ, ਰਲ ਕੇ ਸਰਕਾਰ ਦੇ ਨਾਲ ਸਟੇਟ ਦਾ ਸੰਦ ਬਣ ਕੇ ਏਜੰਡੇ ਚਲਾਏ। ਇਹ ਉੱਥੇ ਕਿਵੇਂ ਪਹੁੰਚ ਗਏ, ਇਹਨਾਂ ਦੀ ਮਿਲੀ ਭੁਗਤ ਹੈ। ਫਿਰ ਉਹ ਦਸ ਨੂੰ ਕਿਵੇਂ ਛੱਡਿਆ ਜਾਊਗਾ, ਛੁੱਟੀਆਂ ਜੀ, ਫਲਾਨਾ ਜੀ, ਢਮਕਾਨਾ ਜੀ। ਹੁਣ ਕੋਈ ਨਵਾਂ ਏਜੰਡਾ ਲੱਭਣਗੇ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਇਹ ਗੱਲਾਂ ਚੰਗੀਆਂ ਨਹੀਂ। ਅਸੀਂ punjab ਲਈ ਲੜਦੇ ਹਾਂ, punjab ਲਈ ਲੜਦੇ ਮਰਦੇ ਹੀ ਕਿਤੇ ਨਜ਼ਰ ਆਵਾਂਗੇ। ਇਹ ਸਾਜ਼ਿਸ਼ਾਂ ਚੰਗੀਆਂ ਨਹੀਂ। punjab ਦੇ ਉੱਤੇ ਹਮਲੇ ਬਹੁਤ ਭਾਰੂ ਹੋ ਰਹੇ ਆ। ਸਾਡੇ ਖੜੇ ਆ ਕਿਸਾਨ, ਤੇਰਾਂ ਨੂੰ ਜਾਣਾ, ਕੱਲ੍ਹ ਨੂੰ ਜਾਣਾ ਦਿੱਲੀ ਨੂੰ। ਉਹ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਆ ਗਈਆਂ। ਕਿਵੇਂ ਤੁਹਾਡੀ ਕਿਸਾਨੀ, ਤੁਹਾਡੀਆਂ ਜ਼ਮੀਨਾਂ, ਤੁਹਾਡੀਆਂ ਮਜ਼ਦੂਰੀਆਂ, ਤੁਹਾਡੇ ਰੁਜ਼ਗਾਰ, ਤੁਹਾਡੀਆਂ ਨੌਕਰੀਆਂ, ਤੁਹਾਡੇ ਪਾਣੀ ਬੋਲੀ ਕਿਵੇਂ ਖਤਮ ਕਰਨੇ ਆ। ਅਗਲਾ ਤੁਹਾਡੀ ਹੋਂਦ ਨੂੰ ਮਾਰਨ ਨੂੰ ਫਿਰਦਾ ਤੇ ਤੁਸੀਂ ਆਪਣੇ ਲੱਤਾਂ ਖਿੱਚੀ ਜਾਂਦੇ ਹੁੰਦੇ ਹੋ। ਸੋ ਮੇਰੀ ਬੇਨਤੀ ਹੱਥ ਬੰਨ੍ਹ ਕੇ ਉਹਨਾਂ ਪੱਤਰਕਾਰਾਂ ਨੂੰ ਹੈ, ਪੱਤਰਕਾਰ ਤਾਂ ਮੈਂ ਨਹੀਂ ਕਹੂੰਗਾ, ਪੱਤਰਕਾਰਤਾ ਇਹ ਨਹੀਂ ਹੁੰਦੀ। ਮੈਂ ਬੈਠਾ, ਤੁਸੀਂ ਸਾਰੇ ਬੈਠੇ ਹੋ, ਜਿਹੜਾ ਮਰਜ਼ੀ ਹਿੱਕ ਠੋਕ ਕੇ ਸਵਾਲ ਪੁੱਛੋ, ਹਿੱਕ ਠੋਕ ਕੇ ਜਵਾਬ ਦੇਊਂਗਾ, ਅੱਖ ਚੱਕ ਪਾ ਕੇ ਜਵਾਬ ਦੇਊਂਗਾ। ਇਹ ਏਜੰਡੇ ਚਲਾਉਣੇ ਬੰਦ ਕਰ ਦਿਓ, ਆਪਦਿਆਂ ਦੇ ਖਿਲਾਫ ਸਾਜ਼ਿਸ਼ਾਂ ਘੜਨੀਆਂ ਬੰਦ ਕਰ ਦਿਓ, ਇਹ ਉਹਨਾਂ ਦਾ ਸਟੇਟ ਦਾ ਸੰਦ ਬਣ ਕੇ ਨਾ ਚੱਲੋ, ਇਹੀ ਬੇਨਤੀ ਆ। ਅਗਲੀ ਗੱਲ ਰਣਨੀਤੀ ਜਿਹੜੀ ਹੈਗੀ ਹੈ, ਜੋ ਵੀ ਹੋਊਗੀ ਆਉਣ ਵਾਲੇ ਸਮੇਂ 'ਚ, ਮੈਂ ਫੇਰ ਕਹਿੰਦਾ ਜੋ ਭਾਨੇ ਨੇ ਕਿਹਾ, ਇਹ ਨਹੀਂ ਪਤਾ ਕੱਲ੍ਹ ਨੂੰ ਕੋਈ ਪਰਚਾ ਹੋਰ ਚੱਕ ਕੇ ਦੇ ਦੇਣਗੇ, ਪਰ ਕੋਈ ਗੱਲ ਨਹੀਂ। ਭਾਂਸਾ ਜਿੰਨਾ ਤੇਰਾ ਜ਼ੋਰ ਲਾਦਾ ਅੱਡੀ ਚੋਟੀ ਦਾ ਲਾ ਦੇ, ਜਿੰਨੇ ਬੰਦੇ ਸਿੱਟਣੇ ਸਿੱਟ ਲਾ, ਪਰ ਇਹ ਆਵਾਜ਼ਾਂ punjab 'ਚੋਂ ਬੰਦ ਨਹੀਂ ਹੋਣੀਆਂ, ਜ਼ਬਾਨ ਬੰਦੀ ਨਹੀਂ ਹੋਣੀ।